ਨਹੀਂ, ਹੁਣ ਕਿੱਥੇ ਗਏ ਆ? ਅੱਛਾ। ਹੂੰ। ਹੂੰ। ਹੂੰ।
ਨਹੀਂ, ਉਹ ਖੜੇ ਨੂੰ ਦੇਖਿਆ ਨਹੀਂ, ਬੰਦਾ ਉਹੀ ਆ ਗਿਆ।
ਹਾਂ, ਵੇਖਿਆ ਸੀ।
ਨਹੀਂ, ਮੈਂ ਅੱਗੇ ਆਇਆ ਨਹੀਂ।
ਅੱਛਾ, ਜ਼ਮੀਨ ਦੇ ਵਿੱਚ ਇੱਥੋਂ ਥੋੜਾ ਹੱਥ ਪਿਆ ਸੀ ਬਾਬੇ ਨੇ ਉੱਥੋਂ ਉੱਥੋਂ ਤੱਕ। ਫਿਰ ਵੱਡਾ ਸ਼ੀਸ਼ਾ ਵੇਖੋ ਕਿਤੇ ਪਿਆ ਹੋਵੇ ਕੋਈ, ਉਹ ਛੱਤ ਮਹਿਲ 'ਚ ਵੇਖੀ।
ਤੇ ਆਪਾਂ ਮੰਗਵਾ ਲੈਣੀ ਜੀ, ਸਾਹਮਣੇ ਉਹ ਸ਼ੀਸ਼ੇ ਵਾਲਿਆਂ ਨੂੰ ਕਹਿ ਦਿੰਦੇ।
ਚਲੋ, ਉਹ ਕਹਿ ਦਿੰਦੇ, ਉਹ ਕਰ ਲੈਂਦੇ। ਉਹ ਵੀ ਛੱਤ ਮਹਿਲ 'ਚ ਵੇਖਣੀ, ਸ਼ੀਸ਼ੇ ਪਏ ਆ ਪਰ ਉਹਨਾਂ ਦਾ ਪਾਣੀ ਨਹੀਂ ਹੁਣ ਪਤਾ ਕਿਉਂ ਜਾ।
ਹਾਂਜੀ, ਸਾਫ਼ ਨਹੀਂ ਹੁੰਦੀ।
ਮੰਗਵਾ ਲਓ ਬਾਈ।
ਹੂੰ।
ਜਿਹੜੇ ਆਪਾਂ ਨਹੀਂ ਲਾਉਂਦੇ ਘਰਾਂ 'ਚ, ਉਹ ਲਾ ਲਓ।
ਨਹੀਂ ਨਹੀਂ, ਉਹ ਫਿਰ ਦਰਬਾਰ ਵਾਲੀ।
ਉਹ ਵੱਡੀ ਪਾਲਕੀ, ਉਹ ਤਾਂ ਬਹੁਤ ਵੱਡੀ ਪਾਲਕੀ।
ਉਹੀ ਲੈ ਕੇ ਆਉਣੀ ਹੈ ਕੈਪਟਨ ਸਾਹਿਬ ਨੇ ਉਹੀ ਲੈ ਕੇ ਆ ਰਹੇ ਆ।
ਕਿਹੜੀ? ਕਿਹੜੀ?
ਉਹ ਵੱਡੀ ਪਾਲਕੀ ਲੈ ਕੇ ਆ ਰਹੇ ਆ।
ਅੱਛਾ, ਚਲੋ ਕੈਪਟਨ ਸਾਹਿਬ ਦੀ ਸ਼ਰਧਾ ਵੀ, ਕੋਈ ਗੱਲ ਨਹੀਂ, ਆਪਾਂ ਹਾਂ, ਕੋਈ ਗੱਲ ਨਹੀਂ।
ਜਿਵੇਂ ਉਹਨਾਂ ਨੇ ਕਿਹਾ ਜੀ।
ਵੱਡੀ ਪਾਲਕੀ ਲੈ ਕੇ ਆ ਰਹੇ।
ਹਾਂਜੀ।
ਹੂੰ।
ਠੀਕ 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 ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਪੁਰਬ ਨੂੰ ਸਮਰਪਿਤ ਜੋ ਨਗਰ ਕੀਰਤਨ ਫਰੀਦਕੋਟ ਤੋਂ ਕੱਢਿਆ ਜਾ ਰਿਹਾ ਹੈ, ਉਹਦੇ ਸਬੰਧ ਦੇ ਵਿੱਚ ਉਸ ਤੋਂ ਪਹਿਲਾਂ ਫਰੀਦਕੋਟ ਨਿਵਾਸੀਆਂ ਵੱਲੋਂ ਇਸ ਜਗ੍ਹਾ ਦੇ ਉੱਤੇ ਕਿਲ੍ਹਾ ਮੁਬਾਰਕ ਦੇ ਅੰਦਰ, ਜਿੱਥੇ ਧੰਨ ਧੰਨ ਬਾਬਾ ਸ਼ੇਖ ਫਰੀਦ ਜੀ ਉਹਨਾਂ ਨੇ ਤਪ ਕੀਤਾ ਹੈ, ਉਹਨਾਂ ਦਾ ਤਪ ਸਥਾਨ ਹੈ, ਉਸ ਦੇ ਉੱਤੇ ਇੱਕ ਸਧਾਰਨ ਪਾਠ ਹੈ ਜਿਹੜਾ ਫਰੀਦਕੋਟ ਨਿਵਾਸੀਆਂ ਵੱਲੋਂ ਕੀਤਾ ਜਾ ਰਿਹਾ। ਸੋ ਆਪ ਸਭ ਨੂੰ ਬੇਨਤੀ ਹੈ ਕਿ ਆਪ ਸਮਾਂ ਕੱਢ ਕੇ, ਮੈਨੂੰ ਪਤਾ ਹੈ ਕਿ ਬਹੁਤ ਸਾਰੇ ਲੋਕ ਅਜਿਹੇ ਜਿਨ੍ਹਾਂ ਨੇ ਇਸ ਸਥਾਨ ਦੇ ਫਰੀਦਕੋਟ 'ਚ ਰਹਿੰਦੇ ਹੋਏ ਦਰਸ਼ਨ ਨਹੀਂ ਕੀਤੇ, ਤਾਂ ਜਿੰਨੇ ਦਿਨ ਇਸ ਜਗ੍ਹਾ ਤੇ ਸਧਾਰਨ ਪਾਠ ਹੋਊਗਾ, ਓਨੇ ਦਿਨ ਇਹ ਕਿਲ੍ਹਾ ਮੁਬਾਰਕ ਦੇ ਦਰਵਾਜ਼ੇ ਆ ਉਹ ਆਮ ਜਨਤਾ ਲਈ ਖੁੱਲ੍ਹੇ ਰਹਿਣਗੇ। ਸੋ ਆਪ ਜੀ ਨੂੰ ਬੇਨਤੀ ਹੈ ਕਿ ਆਪ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਨੂੰ ਸਾਢੇ ਪੰਜ ਵਜੇ ਤੱਕ ਇੱਥੇ ਜੋ ਸਧਾਰਨ ਪਾਠ ਹੋਊਗਾ, ਉਸ ਪਾਠ ਦਾ ਆਨੰਦ ਵੀ ਮਾਣਨਾ, ਗੁਰਬਾਣੀ ਦਾ ਆਨੰਦ ਵੀ ਮਾਣਨਾ ਔਰ ਨਾਲ ਤੁਸੀਂ ਇਸ ਜਗ੍ਹਾ ਦੇ ਦਰਸ਼ਨ ਵੀ ਕਰਨੇ ਆ। ਉਹ ਮਹਾਨ ਸਥਾਨ ਹੈ ਜਿੱਥੇ ਧੰਨ ਧੰਨ ਬਾਬਾ ਸ਼ੇਖ ਫਰੀਦ ਜੀ ਜਦੋਂ ਫਰੀਦਕੋਟ ਆਏ ਅੱਠ ਸੌ ਦਸ ਸਾਲ ਪਹਿਲਾਂ, ਇਸ ਸਥਾਨ ਤੇ ਉਹਨਾਂ ਨੇ ਆਪਣੇ ਚਰਨ ਪਾਏ, ਇੱਥੇ ਤਪ ਕੀਤਾ ਔਰ ਉਦੋਂ ਤੋਂ ਲੈ ਕੇ ਅੱਜ ਤੱਕ ਫਰੀਦਕੋਟ ਜਿਹੜਾ ਆਬਾਦ ਹੈ, ਫਰੀਦਕੋਟ ਉਸੇ ਤਰ੍ਹਾਂ ਹਰਿਆ ਭਰਿਆ। ਸੋ ਬਾਬਾ ਸ਼ੇਖ ਫਰੀਦ ਜੀ ਦੀਆਂ ਖੁਸ਼ੀਆਂ ਲੈਣ ਵਾਸਤੇ ਤੁਸੀਂ ਵੀ ਅੱਜ ਕੱਲ੍ਹ ਜਿਹੜਾ ਸਵੇਰੇ ਸਾਢੇ ਦਸ ਵਜੇ ਇੱਥੇ ਸਧਾਰਨ ਪਾਠ ਸ਼ੁਰੂ ਹੋਣਾ, ਉਹਦੇ ਵਿੱਚ ਆਪ ਜੀ ਦਰਸ਼ਨ ਦੇ ਸਕਦੇ ਹੋ ਔਰ ਲਗਾਤਾਰ ਸੱਤ ਦਿਨ ਜਿਹੜਾ ਹੈ ਵੀਹ ਤਰੀਕ ਨੂੰ ਸਵੇਰੇ ਅੱਠ ਵਜੇ ਇੱਥੇ ਹੀ ਭੋਗ ਪਾਏ ਜਾਣਗੇ, ਉਦੋਂ ਤੱਕ ਤੁਸੀਂ ਇੱਥੇ ਦਰਸ਼ਨ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।